ਘਰ 'ਚ ਹੋਣਗੀਆਂ ਬਰਕਤਾਂ ਹੀ ਬਰਕਤਾਂ, ਰੋਜ਼ਾਨਾ ਕਰੋ ਇਹ ਗਿਆਰਾਂ ਕੰਮ। ਕਈ ਵਾਰ ਲੱਖ ਕੋਸ਼ਿਸ਼ ਤੋਂ ਬਾਅਦ ਵੀ ਘਰ 'ਚ ਬਰਕਤ ਨਹੀਂ ਆਉਂਦੀ। ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਵੀ ਸਫਲਤਾ ਨਹੀਂ ਮਿਲਦੀ ਤੇ ਨਾ ਹੀ ਧਨ ਵਿੱਚ ਵਾਧਾ ਹੁੰਦਾ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਘਰ 'ਚ ਕਈ ਵਾਰ ਨਕਾਰਾਤਮਕ ਊਰਜਾ ਜ਼ਿਆਦਾ ਹੋਣ ਕਰਕੇ ਜਾਂ ਫਿਰ ਦੇਵੀ ਦੇਵਤਾ ਜਾਂ ਪਿੱਤਰਾਂ ਦਾ ਆਸ਼ੀਰਵਾਦ ਨਾ ਹੋਣ ਕਰਕੇ ਸਰੀਰਕ, ਮਾਨਸਿਕ, ਆਰਥਿਕ ਤੇ ਪਰਿਵਾਰਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਤਾਂ ਬਣਦੇ ਬਣਦੇ ਕੰਮ ਵਿਗੜ ਜਾਂਦੇ ਹਨ। ਜੇਕਰ ਤੁਸੀਂ ਚਾਹੋ ਤਾਂ ਇਹਨਾਂ ਉਪਾਇਆਂ ਨੂੰ ਅਪਣਾ ਸਕਦੇ ਹੋ। ਵਾਸਤੂ ਸ਼ਾਸਤਰ ਅਨੁਸਾਰ ਇਹਨਾਂ ਤਰੀਕਿਆਂ ਨੂੰ ਅਪਣਾਉਣ ਨਾਲ ਵਿਅਕਤੀ ਦੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਵਾਹ ਵੱਧਦਾ ਹੈ। ਇਸ ਦੇ ਨਾਲ ਹੀ ਸੁੱਖ, ਖੁਸ਼ਹਾਲੀ ਤੇ ਧਨ ਦੀ ਪ੍ਰਾਪਤੀ ਹੁੰਦੀ ਹੈ। ਆਓ ਜਾਣਦੇ ਹਾਂ ਕਿ ਬਰਕਤ ਪਾਉਣ ਦੇ ਲਈ ਰੋਜ਼ਾਨਾ ਕਿਹੜੇ ਗਿਆਰਾਂ ਕੰਮ ਜ਼ਰੂਰ ਕਰਨੇ ਚਾਹੀਦੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ ਇੱਕ, ਕਿਸੇ ਵੀ ਚੰਗੇ ਕੰਮ ਵਿੱਚ ਕਪੂਰ ਦਾ ਖਾਸ ਮਹੱਤਵ ਹੁੰਦਾ ਹੈ। ਮੰਨਿਆ ਜਾਂਦਾ ਹੈ ਕਿ ਘਰ 'ਚ ਕਪੂਰ ਜਗਾਉਣ ਨਾਲ ਵਾਸਤੂ ਦੋਸ਼ ਦੇ ਨਾਲ ਨਕਾਰਾਤਮਕ ਊਰਜਾ ਤੋਂ ਵੀ ਛੁਟਕਾਰਾ ਮਿਲਦਾ ਹੈ। ਇਸ ਲਈ ਹਫ਼ਤੇ 'ਚ ਇੱਕ ਵਾਰ ਕਪੂਰ ਜ਼ਰੂਰ ਜਗਾਓ। ਇਸ ਤਰ੍ਹਾਂ ਕਰਨ ਨਾਲ ਸਕਾਰਾਤਮਕ ਊਰਜਾ ਪੈਦਾ ਹੁੰਦੀ ਹੈ। ਨੰਬਰ ਦੋ, ਸ਼ਾਮ ਦੇ ਸਮੇਂ ਪੂਜਾ ਕਰਦੇ ਸਮੇਂ ਸਰੋਂ ਦੇ ਤੇਲ ਦਾ ਦੀਵਾ ਜਗਾਓ ਤੇ ਉਸ ਵਿੱਚ ਦੋ ਲੋਂਗ ਪਾ ਦਿਓ। ਤੁਸੀਂ ਚਾਹੋ ਤਾਂ ਇਹ ਦੀਵਾ ਰੋਜ਼ਾਨਾ ਘਰ ਦੇ ਮੇਨ ਦਰਵਾਜ਼ੇ ਦੇ ਦੋਵੇਂ ਪਾਸੇ ਜਾਂ ਫਿਰ ਇੱਕ ਪਾਸੇ ਜਗਾ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਦੇਵੀ ਦੇਵਤਿਆਂ ਦੇ ਨਾਲ ਪਿੱਤਰਾਂ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ ਤੇ ਘਰ ਵਿੱਚ ਬਰਕਤ ਰਹਿੰਦੀ ਹੈ। ਘਰ 'ਚ ਜਦ ਵੀ ਰੋਟੀ ਬਣਾਓ ਤਾਂ ਤਵਾ ਗਰਮ ਹੋਣ ਤੋਂ ਬਾਅਦ ਵੀ ਉਸ ਵਿੱਚ ਥੋੜ੍ਹੇ ਜਿਹੇ ਦੁੱਧ ਦੇ ਛਿੱਟੇ ਜ਼ਰੂਰ ਮਾਰ ਦਿਓ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਹਰ ਤਰ੍ਹਾਂ ਦੇ ਦੋਸ਼ਾਂ ਤੋਂ ਛੁਟਕਾਰਾ ਮਿਲਦਾ ਹੈ। ਨਾਲ ਹੀ ਪਹਿਲੀ ਰੋਟੀ ਗਾਂ ਨੂੰ ਖਵਾਓ ਤੇ ਇਸ ਰੋਟੀ 'ਚ ਇੱਕ ਆਟੇ ਦੀ ਲੋਈ ਦੇ ਨਾਲ ਥੋੜ੍ਹਾ ਜਿਹਾ ਗੁੜ ਜਾਂ ਫਿਰ ਖੰਡ ਰੱਖ ਸਕਦੇ ਹੋ। ਰੋਜ਼ਾਨਾ ਪੰਛੀਆਂ ਨੂੰ ਦਾਣਾ ਖਵਾਓ, ਫਿਰ ਕਾਫੀ ਚੰਗਾ ਮੰਨਿਆ ਜਾਂਦਾ ਹੈ। ਇਸ ਨਾਲ ਕੁੰਡਲੀ ਦੇ ਹਰ ਦੋਸ਼ਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ ਤੇ ਨਾਲ ਹੀ ਜ਼ਿੰਦਗੀ 'ਚ ਤਰੱਕੀ, ਸੁੱਖ ਤੇ ਖੁਸ਼ਹਾਲੀ ਆਉਂਦੀ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਸੂਰਜ ਛਿਪਣ ਦੇ ਸਮੇਂ ਜਾਂ ਫਿਰ ਬਾਅਦ ਵਿੱਚ ਝਾੜੂ ਨਹੀਂ ਲਗਾਉਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਮਾਂ ਲਕਸ਼ਮੀ ਘਰੋਂ ਚਲੀ ਜਾਂਦੀ ਹੈ।
ਨੰਬਰ ਤਿੰਨ, ਭੋਜਨ ਦੀ ਥਾਲੀ ਨੂੰ ਹਮੇਸ਼ਾ ਮੇਜ਼ ਤੇ ਪੂਰੇ ਸਨਮਾਨ ਨਾਲ ਰੱਖ ਕੇ ਹੀ ਭੋਜਨ ਕਰੋ। ਕਦੇ ਵੀ ਭੋਜਨ ਵਾਲੀ ਥਾਲੀ ਵਿੱਚ ਹੱਥ ਨਾ ਧੋਵੋ। ਥਾਲੀ 'ਚ ਕਦੇ ਜੂਠਾ ਨਾ ਛੱਡੋ। ਭੋਜਨ ਕਰਨ ਤੋਂ ਬਾਅਦ ਥਾਲੀ ਨੂੰ ਕਦੇ ਪਲੰਘ ਜਾਂ ਟੇਬਲ ਦੇ ਹੇਠਾਂ ਨਾ ਰੱਖੋ। ਭੋਜਨ ਕਰਨ ਤੋਂ ਪਹਿਲਾਂ ਦੇਵਤਿਆਂ ਨੂੰ ਜ਼ਰੂਰ ਯਾਦ ਕਰੋ। ਭੋਜਨ ਕਰਦੇ ਸਮੇਂ ਗੁੱਸਾ ਜਾਂ ਗੱਲਬਾਤ ਨਾ ਕਰੋ। ਪਰਿਵਾਰ ਦੇ ਮੈਂਬਰਾਂ ਦੇ ਨਾਲ ਬੈਠ ਕੇ ਭੋਜਨ ਕਰੋ। ਭੋਜਨ ਕਰਦੇ ਸਮੇਂ ਅਜੀਬ ਜਿਹੀਆਂ ਆਵਾਜ਼ਾਂ ਨਾ ਕੱਢੋ। ਰਾਤ ਨੂੰ ਦਹੀਂ, ਚੌਲ ਤੇ ਸੱਤੂ ਦਾ ਸੇਵਨ ਕਰਨ ਨਾਲ ਲਕਸ਼ਮੀ ਦਾ ਨਿਰਾਦਰ ਹੁੰਦਾ ਹੈ ਤੇ ਖੁਸ਼ਹਾਲੀ ਚਾਹੁਣ ਵਾਲਿਆਂ ਨੂੰ ਜਾਂ ਜਿਨ੍ਹਾਂ ਵਿਅਕਤੀਆਂ ਨੂੰ ਮੁਸ਼ਕਲਾਂ ਆਉਂਦੀਆਂ ਹਨ, ਉਹਨਾਂ ਨੂੰ ਇਹਨਾਂ ਦਾ ਸੇਵਨ ਰਾਤ ਦੇ ਭੋਜਨ ਵਿੱਚ ਨਹੀਂ ਕਰਨਾ ਚਾਹੀਦਾ। ਭੋਜਨ ਹਮੇਸ਼ਾ ਪੂਰਬ ਜਾਂ ਉੱਤਰ ਦਿਸ਼ਾ ਵੱਲ ਮੂੰਹ ਕਰਕੇ ਕਰਨਾ ਚਾਹੀਦਾ ਹੈ। ਜੇਕਰ ਸੰਭਵ ਹੋਵੇ ਤਾਂ ਰਸੋਈ ਘਰ 'ਚ ਬੈਠ ਕੇ ਭੋਜਨ ਕਰੋ। ਇਸ ਨਾਲ ਰਾਹੂ ਸ਼ਾਂਤ ਹੁੰਦਾ ਹੈ। ਜੁੱਤੇ ਪਾ ਕੇ ਕਦੇ ਵੀ ਭੋਜਨ ਨਹੀਂ ਕਰਨਾ ਚਾਹੀਦਾ। ਨੰਬਰ ਚਾਰ, ਕਦੇ ਵੀ ਸ਼ਾਮ ਦੇ ਸਮੇਂ ਝਾੜੂ ਨਹੀਂ ਲਗਾਉਣਾ ਚਾਹੀਦਾ। ਝਾੜੂ ਨੂੰ ਇਹੋ ਜਿਹੀ ਜਗ੍ਹਾ ਤੇ ਰੱਖੋ ਜਿੱਥੇ ਕਿਸੇ ਮਹਿਮਾਨ ਦੀ ਨਜ਼ਰ ਨਾ ਪਹੁੰਚੇ। ਝਾੜੂ ਨੂੰ ਪਲੰਘ ਦੇ ਹੇਠਾਂ ਨਾ ਰੱਖੋ। ਘਰ ਨੂੰ ਸਾਫ਼ ਸੁਥਰਾ ਤੇ ਸੋਹਣਾ ਬਣਾ ਕੇ ਰੱਖੋ। ਘਰ ਦੇ ਚਾਰੇ ਕੋਨੇ, ਖਾਸ ਕਰਕੇ ਈਸ਼ਾਨ ਕੋਣ ਨੂੰ ਹਮੇਸ਼ਾ ਖਾਲੀ ਤੇ ਸਾਫ਼ ਰੱਖੋ। ਵਾਸ਼ਰੂਮ ਨੂੰ ਗਿੱਲਾ ਰੱਖਣਾ ਆਰਥਿਕ ਸਥਿਤੀ ਲਈ ਬਿਹਤਰ ਨਹੀਂ ਹੁੰਦਾ। ਇਸ ਨੂੰ ਇਸਤੇਮਾਲ ਕਰਨ ਤੋਂ ਬਾਅਦ ਸੁੱਕੇ ਕੱਪੜੇ ਨਾਲ ਸੁਕਾ ਦੇਣਾ ਚਾਹੀਦਾ ਹੈ। ਦੱਖਣ ਪੱਛਮ ਦਿਸ਼ਾ ਖਾਲੀ ਤੇ ਹਲਕੀ ਰੱਖਣਾ ਕਰੀਅਰ ਦੀ ਸਥਿਰਤਾ ਲਈ ਸ਼ੁਭ ਨਹੀਂ ਹੈ। ਇਸ ਲਈ ਇਸ ਦਿਸ਼ਾ ਨੂੰ ਖਾਲੀ ਨਾ ਰੱਖੋ। ਘਰ 'ਚ ਕਾਲੇ, ਮਟਮੈਲੇ, ਜਾਮਨੀ ਤੇ ਬੈਂਗਣੀ ਰੰਗ ਦਾ ਇਸਤੇਮਾਲ ਨਾ ਕਰੋ, ਚਾਹੇ ਚਾਦਰ, ਪਰਦੇ ਹੋਣ ਜਾਂ ਦੀਵਾਰਾਂ ਦਾ ਰੰਗ। ਘਰ 'ਚ ਪੌੜੀਆਂ ਨੂੰ ਪੂਰਬ ਤੋਂ ਪੱਛਮ ਜਾਂ ਉੱਤਰ ਤੋਂ ਦੱਖਣ ਵੱਲ ਹੀ ਬਣਾਓ। ਕਦੇ ਵੀ ਉੱਤਰ ਪੂਰਬ 'ਚ ਪੌੜੀਆਂ ਨਾ ਬਣਾਓ। ਘਰ ਦੇ ਫਰਸ਼ ਤੇ ਦਰਾਰ ਨਾ ਪੈਣ ਦਿਓ। ਜੇਕਰ ਇਸ ਤਰ੍ਹਾਂ ਹੋ ਜਾਵੇ ਤਾਂ ਉਸ ਨੂੰ ਉਸੇ ਵੇਲੇ ਭਰਵਾ ਦੇਣਾ ਚਾਹੀਦਾ ਹੈ। ਨੰਬਰ ਪੰਜ, ਘਰ 'ਚ ਜੇਕਰ ਪੂਜਾ ਘਰ ਨਹੀਂ ਹੈ ਤਾਂ ਕਿਸੇ ਲਾਲ ਕਿਤਾਬ ਦੇ ਮਾਹਰ ਤੋਂ ਪੁੱਛ ਕੇ ਪੂਜਾ ਘਰ ਬਣਵਾਓ। ਜਿੱਥੇ ਉਹ ਬਣਵਾਉਣ ਨੂੰ ਕਹੇ ਉੱਥੇ ਹੀ ਪੂਜਾ ਘਰ ਬਣਵਾਓ, ਕਿਉਂਕਿ ਕਿਸੇ ਦੀ ਕੁੰਡਲੀ ਦੇ ਅਨੁਸਾਰ ਘਰ 'ਚ ਪੂਜਾ ਘਰ ਰੱਖਣਾ ਨੁਕਸਾਨਦਾਇਕ ਹੁੰਦਾ ਹੈ। ਕਿਸੇ ਦੇਵੀ ਦੇਵਤਾ ਦੀ ਇੱਕ ਤੋਂ ਜ਼ਿਆਦਾ ਮੂਰਤੀ ਜਾਂ ਫੋਟੋਆਂ ਘਰ 'ਚ ਨਾ ਰੱਖੋ। ਪੂਜਾ ਘਰ ਤੋਂ ਇਲਾਵਾ ਦੇਵੀ ਜਾਂ ਦੇਵਤਾ ਦੀ ਮੂਰਤੀ ਜਾਂ ਫੋਟੋ ਘਰ ਦੇ ਕਿਸੇ ਦੂਜੇ ਹਿੱਸੇ 'ਚ ਨਾ ਲਗਾਓ। ਕਿਸੇ ਵੀ ਦੇਵਤਾ ਦੀਆਂ ਦੋ ਤਸਵੀਰਾਂ ਨਾ ਲਗਾਓ। ਤਿਜੋਰੀ 'ਚ ਹਲਦੀ ਦੀਆਂ ਕੁਝ ਗੱਠਾਂ ਇੱਕ ਪੀਲੇ ਕੱਪੜੇ 'ਚ ਬੰਨ੍ਹ ਕੇ ਰੱਖੋ। ਨਾਲ ਹੀ ਕੁਝ ਕੌੜੀਆਂ ਤੇ ਚਾਂਦੀ, ਤਾਂਬੇ ਆਦਿ ਦੇ ਸਿੱਕੇ ਵੀ ਰੱਖ ਸਕਦੇ ਹੋ। ਕੁਝ ਚਾਵਲ ਪੀਲੇ ਕਰਕੇ ਤਿਜੋਰੀ ਵਿੱਚ ਰੱਖੋ। ਤਿਜੋਰੀ 'ਚ ਇੱਤਰ ਦੀ ਸ਼ੀਸ਼ੀ, ਚੰਦਨ ਦੀ ਲੱਕੜ ਤੇ ਅਗਰਬੱਤੀ ਦਾ ਪੈਕੇਟ ਵੀ ਰੱਖ ਸਕਦੇ ਹੋ, ਜਿਸ ਨਾਲ ਉਸ ਵਿੱਚ ਸੁਗੰਧ ਬਣੀ ਰਹੇਗੀ। ਘਰ 'ਚ ਦੇਵੀ ਦੇਵਤਿਆਂ ਤੇ ਚੜ੍ਹਾਏ ਗਏ ਫੁੱਲ ਹਾਰ ਦੇ ਸੁੱਕ ਜਾਣ ਤੇ ਉਹਨਾਂ ਨੂੰ ਘਰੇ ਰੱਖਣਾ ਚੰਗਾ ਨਹੀਂ ਮੰਨਿਆ ਜਾਂਦਾ।
ਨੰਬਰ ਛੇ, ਸ਼ਾਮ ਦੇ ਸਮੇਂ ਅਨਿਸ਼ਟ ਸ਼ਕਤੀਆਂ ਪ੍ਰਬਲ ਹੋਣ ਕਰਕੇ ਇਸ ਸਮੇਂ 'ਚ ਸੌਣਾ, ਖਾਣਾ ਪੀਣਾ, ਗਾਲਾਂ ਕੱਢਣਾ, ਲੜਾਈ ਕਰਨਾ, ਝੂਠ ਬੋਲਣਾ, ਗਲਤ ਸ਼ਬਦ ਬੋਲਣਾ, ਗੁੱਸਾ ਕਰਨਾ, ਸ਼ਰਾਬ ਦੇ ਨਾਲ ਯਾਤਰਾ ਲਈ ਨਿਕਲਣਾ, ਧਨ ਲੈਣਾ ਦੇਣਾ, ਕਸਮ ਖਾਣੀ, ਰੋਣਾ, ਵੇਦ ਮੰਤਰਾਂ ਦਾ ਪਾਠ, ਸ਼ੁਭ ਕੰਮ ਕਰਨਾ, ਚੌਖਟ ਤੇ ਖੜੇ ਹੋਣਾ, ਇਹਨਾਂ ਸਾਰੇ ਨਿਯਮਾਂ ਦਾ ਪਾਲਨ ਨਾ ਕਰਨ ਨਾਲ ਜਿੱਥੇ ਇੱਕ ਪਾਸੇ ਬਰਕਤ ਚਲੀ ਜਾਂਦੀ ਹੈ, ਉੱਥੇ ਵਿਅਕਤੀ ਕਈ ਤਰ੍ਹਾਂ ਦੇ ਸੰਕਟਾਂ 'ਚ ਘਿਰ ਜਾਂਦਾ ਹੈ। ਜਿੱਥੇ ਸ਼ਰਾਬ ਦਾ ਸੇਵਨ, ਔਰਤ ਦਾ ਅਪਮਾਨ, ਤਾਮਸਿਕ ਭੋਜਨ ਤੇ ਅਨੈਤਿਕ ਕੰਮਾਂ ਨੂੰ ਮਹੱਤਵ ਦਿੱਤਾ ਜਾਂਦਾ ਹੈ, ਉਹਨਾਂ ਦਾ ਧਨ ਦਵਾਖਾਨੇ, ਜੇਲ੍ਹਖਾਨੇ ਤੇ ਪਾਗਲਖਾਨੇ ਵਿੱਚ ਹੀ ਖਰਚ ਹੁੰਦਾ ਰਹਿੰਦਾ ਹੈ। ਨੰਬਰ ਸੱਤ, ਜੇਕਰ ਤੁਸੀਂ ਅਪਾਰ ਧਨ ਦੀ ਇੱਛਾ ਰੱਖਦੇ ਹੋ ਤਾਂ ਸਭ ਤੋਂ ਪਹਿਲਾਂ ਹਨੂਮਾਨ ਜੀ ਤੋਂ ਆਪਣੇ ਪਾਪਾਂ ਦੀ ਮਾਫੀ ਮੰਗੋ। ਹਰ ਰੋਜ਼ ਹਨੂਮਾਨ ਚਾਲੀਸਾ ਦਾ ਪਾਠ ਕਰੋ। ਪੰਜ ਮੰਗਲਵਾਰ ਬੋਹੜ ਦੇ ਪੱਤੇ ਤੇ ਆਟੇ ਦਾ ਦੀਵਾ ਜਗਾ ਕੇ ਮੰਦਰ ਵਿੱਚ ਰੱਖ ਕੇ ਆਓ। ਹਨੂਮਾਨ ਜੀ ਦੀ ਕਿਰਪਾ ਹੋਈ ਤਾਂ ਪਹਿਲੇ ਗ੍ਰਹਿ ਤੇ ਗ੍ਰਹਿ ਦੋਸ਼ ਸੁਧਾਰ ਹੋਵੇਗਾ ਅਤੇ ਫਿਰ ਧਨ ਦੀ ਪ੍ਰਾਪਤੀ ਦੇ ਰਸਤੇ ਖੁੱਲਣਗੇ। ਨੰਬਰ ਅੱਠ, ਹਰ ਰੋਜ਼ ਘਰ ਨੂੰ ਸਾਫ਼ ਕਰੋ। ਹਰ ਰੋਜ਼ ਆਪਣੇ ਘਰ ਦੀ ਦੇਹਲੀ ਦੀ ਪੂਜਾ ਕਰੋ। ਘਰ ਦੇ ਬਾਹਰ ਜਾਂ ਦੇਹਲੀ ਦੇ ਨੇੜੇ ਤੇੜੇ ਸਾਫ਼ ਸਫਾਈ ਬਣਾਏ ਰੱਖੋ ਤੇ ਕੁਮਕੁਮ ਹਲਦੀ ਪਾ ਕੇ ਉਸ ਦੀ ਦੀਵੇ ਨਾਲ ਆਰਤੀ ਉਤਾਰੋ। ਇਸੇ ਦੇ ਨਾਲ ਹੀ ਹਰ ਰੋਜ਼ ਸਵੇਰੇ ਸ਼ਾਮ ਨੂੰ ਕਪੂਰ ਵੀ ਜਗਾਓ ਤੇ ਘਰ ਦੇ ਵਾਤਾਵਰਣ ਨੂੰ ਸੁਗੰਧਿਤ ਬਣਾਓ। ਜੋ ਰੋਜ਼ ਦੇਹਲੀ ਦੀ ਪੂਜਾ ਕਰਦੇ ਹਨ, ਦੇਹਲੀ ਦੇ ਨੇੜੇ ਤੇੜੇ ਘਿਓ ਦੇ ਦੀਵੇ ਜਗਾਉਂਦੇ ਹਨ, ਉਹਨਾਂ ਦੇ ਘਰ 'ਚ ਸਥਾਈ ਤੌਰ ਤੇ ਲਕਸ਼ਮੀ ਨਿਵਾਸ ਕਰਦੀ ਹੈ। ਨੰਬਰ ਅੱਠ, ਪਿੱਪਲ ਵਿੱਚ ਦੇਵਤਿਆਂ ਦਾ ਵਾਸ ਮੰਨਿਆ ਜਾਂਦਾ ਹੈ। ਪਿੱਪਲ ਨੂੰ ਸਿਰਫ ਸ਼ਨੀਵਾਰ ਨੂੰ ਹੀ ਛੂਹਣਾ ਚਾਹੀਦਾ ਹੈ। ਸ਼ਨੀਵਾਰ ਨੂੰ ਪਿੱਪਲ ਦੇ ਦਰਖਤ ਤੇ ਕਾਲੇ ਤਿਲ, ਕੱਚਾ ਦੁੱਧ, ਗੰਗਾ ਜਲ, ਸ਼ਹਿਦ, ਗੁੜ ਚਾਂਦੀ ਦੇ ਭਾਂਡੇ 'ਚ ਪਾ ਕੇ ਅਰਪਿਤ ਕਰੋ ਤੇ ਸਰੋਂ ਦੇ ਤੇਲ ਦਾ ਦੀਵਾ ਜਗਾਓ। ਬਸ ਇਹ ਕੰਮ ਹਰੇਕ ਸ਼ਨੀਵਾਰ ਨੂੰ ਕਰਦੇ ਜਾਓਗੇ ਤਾਂ ਹੌਲੀ-ਹੌਲੀ ਦੁਰਭਾਗ ਦੂਰ ਹੁੰਦਾ ਜਾਵੇਗਾ। ਪਿੱਪਲ ਦੇ ਦਰਖਤ ਦੀ ਜੜ 'ਚ ਤੇਲ ਦਾ ਦੀਵਾ ਜਗਾ ਦਿਓ, ਫਿਰ ਘਰ ਵਾਪਸ ਆ ਜਾਓ ਤੇ ਪਿੱਛੇ ਮੁੜ ਕੇ ਨਾ ਦੇਖੋ। ਇਸ ਨਾਲ ਤੁਹਾਨੂੰ ਧਨ ਲਾਭ ਦੇ ਨਾਲ ਹੀ ਹਰ ਵਿਗੜਿਆ ਕੰਮ ਬਣ ਜਾਵੇਗਾ। ਨੰਬਰ ਦਸ, ਮਾਂ ਲਕਸ਼ਮੀ ਤੇ ਕੁਬੇਰ ਦੇਵ ਦੀ ਕਿਰਪਾ ਹਾਸਲ ਕਰਨ ਲਈ ਆਪਣੀ ਤਿਜੋਰੀ 'ਚ ਤਿੰਨ ਸਿੱਕੇ ਰੱਖੋ। ਘਰ ਦੇ ਮੰਦਰ 'ਚ ਲਾਲ ਰਿਬਨ ਵਿੱਚ ਤਿੰਨ ਸਿੱਕੇ ਬੰਨ੍ਹ ਕੇ ਵੀ ਲਟਕਾ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਕਿਸਮਤ ਵੱਧਦੀ ਹੈ ਤੇ ਹਰ ਪਰੇਸ਼ਾਨੀ ਤੋਂ ਛੁਟਕਾਰਾ ਮਿਲਦਾ ਹੈ। ਵਾਸਤੂ 'ਚ ਮੱਛੀ ਦੀ ਚਾਂਦੀ ਦੀ ਮੂਰਤੀ ਬਣਾ ਕੇ ਘਰ 'ਚ ਰੱਖਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਸੁੱਖ, ਖੁਸ਼ਹਾਲੀ, ਧਨ ਤੇ ਚੰਗੀ ਸਿਹਤ ਮਿਲਦੀ ਹੈ। ਵਾਸਤੂ ਅਨੁਸਾਰ ਘਰ ਦੇ ਈਸ਼ਾਨ ਕੋਣ ਵਿੱਚ ਅਸ਼ਟਦਲ ਕਮਲ ਬਣਾ ਕੇ ਮੰਗਲ ਕਲਸ਼ ਸਥਾਪਿਤ ਕਰਨ ਨਾਲ ਧਨ ਮਿਲਦਾ ਹੈ। ਇਸ ਦੇ ਲਈ ਕਲਸ਼ ਵਿੱਚ ਪਾਣੀ ਭਰ ਕੇ ਉਸ ਵਿੱਚ ਤਾਂਬੇ ਦਾ ਸਿੱਕਾ ਪਾ ਦਿਓ।
ਹੁਣ ਇਸ ਵਿੱਚ ਨਾਰੀਅਲ ਦੇ ਪੱਤੇ ਪਾ ਕੇ ਉਸਦੇ ਮੂੰਹ ਤੇ ਨਾਰੀਅਲ ਰੱਖ ਲਓ। ਇਹ ਉਪਾਅ ਬਹੁਤ ਕਾਰਗਰ ਹੈ। ਨੰਬਰ ਗਿਆਰਾਂ, ਇੱਕ ਕੱਚ ਦੇ ਭਾਂਡੇ 'ਚ ਥੋੜ੍ਹਾ ਜਿਹਾ ਮੋਟਾ ਨਮਕ ਲਓ ਤੇ ਉਸ ਭਾਂਡੇ 'ਚ ਨਮਕ ਦੇ ਨਾਲ ਚਾਰ ਪੰਜ ਲੋਂਗ ਵੀ ਰੱਖੋ। ਇਸ ਨੂੰ ਤੁਸੀਂ ਘਰ ਦੇ ਕਿਸੇ ਵੀ ਕੋਨੇ ਵਿੱਚ ਰੱਖ ਸਕਦੇ ਹੋ। ਇਹ ਉਪਾਅ ਕਰਨ ਨਾਲ ਘਰ ਵਿੱਚ ਧਨ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਬਰਕਤ ਵੀ ਬਣੀ ਰਹਿੰਦੀ ਹੈ। ਕੱਚ ਦੀ ਕਟੋਰੀ 'ਚ ਨਮਕ ਰੱਖਣ ਨਾਲ ਜਿੱਥੇ ਇੱਕ ਪਾਸੇ ਘਰ ਵਿੱਚ ਧਨ ਦੀ ਕਮੀ ਦੂਰ ਹੁੰਦੀ ਹੈ, ਉੱਥੇ ਦੂਜੇ ਪਾਸੇ ਪੂਰਾ ਘਰ ਇੱਕ ਅਲੱਗ ਹੀ ਸੁਗੰਧ ਨਾਲ ਮਹਿਕੇਗਾ ਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।